ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਕੋਈ ਵੀ ਤੁਸੀਂ ਵਰਕ ਵਗੈਰਾ ਵਾਲੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕਰ ਅਵੇਲੇਬਲ ਹੈਗਾ। ਜਿਵੇਂ ਦਾ ਵੀ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋ, ਸਾਡੇ ਨਾਲ ਫੋਟੋ ਸ਼ੇਅਰ ਕਰ ਸਕਦੇ ਹੋ ਜਾਂ ਸਾਡੇ ਡਿਜ਼ਾਈਨ ਹੁੰਦੇ ਨੇਗੇ ਤਾਂ ਤੁਸੀਂ ਉਹ ਵੀ ਦੇ ਸਕਦੇ ਹੋਗੇ। ਅੱਜ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਬਹੁਤ ਜ਼ਿਆਦਾ ਸੋਹਣੇ ਸੌਫਟ ਔਰਗੈਂਜ਼ਾ ਦੇ ਸੂਟ ਨੇਗੇ ਤੇ ਸੌਫਟ ਗਲਾਸ ਔਰਗੈਂਜ਼ਾ ਦੇ ਸੂਟ ਨੇਗੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਬਿਲਕੁਲ ਸੌਫਟ ਹੈਗਾ ਤੇ ਲਾਈਟ weight stuff ਹੈਗਾ। ਪ੍ਰਾਈਸ ਰਹੂਗਾ ਸਾਢੇ ਸਤਾਰਾਂ ਸੌ, ਵਿਦ ਸ਼ਿਪਿੰਗ ਰਹੂਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ, ਤੁਸੀਂ ਦੇਖੋ ਇੰਨਾ ਲਾਈਟ weight ਫੈਬਰਿਕ ਹੈ ਹਨਾ। ਤੇ ਸੂਟ ਜੇ ਤੁਸੀਂ ਹਨਾ ਇਹਨਾਂ ਨੂੰ ਸਟਿਚ ਕਰਵਾਉਂਦੇ ਹੋਗੇ ਤਾਂ ਬਹੁਤ ਵਧੀਆ ਹਨਾ, ਬਿਨਾਂ ਵਰਕ ਤੋਂ। ਜੇ ਤੁਸੀਂ ਵਰਕ ਵੀ ਕਰਵਾਉਣਾ ਚਾਹੁੰਦੇ ਹੋ ਬਿਨਾਂ ਵਰਕ ਤੋਂ ਤਾਂ ਤੁਸੀਂ ਇਦਾਂ ਦੇ ਸੂਟ ਤਿਆਰ ਕਰਵਾ ਸਕਦੇ ਹੋਗੇ। ਇਹਦੇ ਨਾਲ ਦਾ ਮੇਰੇ ਮੰਮਾ ਦਾ ਸੂਟ ਹੈਗਾ, ਰੈਡੀ ਕਰਵਾਇਆ ਹੈਗਾ ਆਪਾਂ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਨਿਕਲਿਆਗਾ। ਤੁਸੀਂ ਬੇਫਿਕਰ ਹੋ ਕੇ ਆਰਡਰ ਦੇ ਸਕਦੇ ਹੋਗੇ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਆ ਵੀ ਕਿਹੜੇ ਕਲਰ ਨੇਗੇ। ਪਹਿਲਾ ਕਲਰ ਹੈਗਾ ਸੀ ਜੀ ਬਲੂ, ਨੇਵੀ ਬਲੂ ਤੇ ਦੂਜਾ ਹੈਗਾ ਜੀ ਗ੍ਰੀਨ। ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਨੇਗੇ। ਬ੍ਰਾਂਡ ਦਾ ਸਟੱਫ ਹੈਗਾ, ਵਿਦਆਊਟ ਬ੍ਰਾਂਡ ਨਹੀਂ ਹੈਗਾ। ਲਓ ਜੀ, ਤੇ ਅਗਲਾ ਕਲਰ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਤਿੰਨ ਕਲਰ ਨੇ, ਤਿੰਨੋਂ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਦੁਪੱਟਾ ਵਗੈਰਾ ਤੁਸੀਂ ਇਹਦੇ ਨਾਲ ਕੋਟੇ ਦਾ ਵੀ ਰੱਖ ਸਕਦੇ ਹੋਗੇ, ਚਨੌਨ ਦਾ ਵੀ ਰੱਖ ਸਕਦੇ ਹੋਗੇ, ਕੋਈ ਵੀ ਰੱਖਣਾ ਚਾਹੁੰਦੇ ਹੋ ਰੱਖ ਸਕਦੇ ਹੋ। ਜਿੱਦਾਂ ਕਿ ਇਹ ਫੁੱਲ ਪਿਓਰ ਕੋਟੇ ਦਾ ਦੁਪੱਟਾ ਹੈਗਾ, ਇਹਦੇ ਨਾਲ ਆਪਾਂ ਡਾਈ ਵਗੈਰਾ ਕਰਾਉਣੇ ਆਂਗੇ ਤੇ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਆਉਂਦੀ ਹੈਗੀ ਚੁੰਨੀ ਤੇ ਨਾ, ਬਿਲਕੁਲ ਫੁੱਲ ਪਿਓਰ ਹੈਗਾ। ਕੱਲਾ ਦੁਪੱਟਾ ਨਹੀਂ ਮਿਲਣਾ, ਜੇ ਤੁਸੀਂ ਸੂਟ ਬਾਏ ਕਰਦੇ ਹੋ ਤਾਂ ਤੁਸੀਂ ਉਹਦੇ ਨਾਲ ਮੰਗਵਾ ਸਕਦੇ ਹੋਗੇ। ਲਓ ਜੀ, ਤੇ ਇਸ ਤੋਂ ਬਾਅਦ ਜੀ ਇੱਕ ਆਪਾਂ ਹੋਰ ਫੈਬਰਿਕ ਲੈ ਕੇ ਆਏਂਗੇ ਨਵਾਂ, ਤੇ ਇਹ ਲੈ ਕੇ ਆਏ ਜੀ ਤੀਲ ਦੇ ਵਿੱਚ ਲੈ ਕੇ ਆਏਂਗੇ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਵੀ। ਇਹਦੇ ਵਿੱਚ ਤੁਹਾਨੂੰ ਮੈਂ ਕਲਰ ਪ੍ਰਿੰਟ ਦਿਖਾ ਦਿੰਦੀ ਹਾਂ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ, ਸਰਦਾਰੀ ਪ੍ਰਿੰਟ ਨੇ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ। ਜਿੱਦਾਂ ਕਿ ਇਹਦੇ ਨਾਲ ਇਹ ਵਾਲਾ ਦੁਪੱਟਾ ਵੀ ਮੈਚ ਕਰੂਗਾ ਕਿਉਂਕਿ ਇਹਦੇ ਵਿੱਚ ਇਸ ਤਰ੍ਹਾਂ ਦਾ ਹੀ ਚੈੱਕ ਲਾਈਨਾਂ ਨੇਗੀਆਂ, ਡਿਜ਼ਾਈਨ ਇਦਾਂ ਦਾ ਕੀਤਾ ਹੋਇਆ। ਤਾਂ ਇਹ ਵਾਲਾ ਦੁਪੱਟਾ ਵੀ ਬਹੁਤ ਜ਼ਿਆਦਾ, ਕਿਉਂਕਿ ਇਹ ਵਧੀਆ ਦੇ ਵਿੱਚ ਸੂਟ ਨੇ, ਦੋ ਹਜ਼ਾਰ ਦੋ ਹਜ਼ਾਰ ਦਾ ਸੂਟ ਹੈਗਾ, ਵਿਦ ਸ਼ਿਪਿੰਗ ਹੈ। ਤੇ ਇਹਦੇ ਵਿੱਚ ਤੁਹਾਨੂੰ ਮੈਂ ਕਲਰ ਦਿਖਾ ਦਿੰਨੀ ਆ, ਬਹੁਤ ਸੋਹਣੇ ਆਪਾਂ ਰੰਗ ਲੈ ਕੇ ਆਏ ਆਂਗੇ। ਲਓ ਜੀ, ਨੈਕਸਟ ਕਲਰ ਹੈਗਾ ਜੀ ਯੈਲੋ। ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਜੇ ਤੁਹਾਨੂੰ ਕੋਈ ਵੀ ਜਿਹੜਾ ਵੀ ਪਸੰਦ ਆਉਂਦਾ ਗਾ ਤਾਂ ਤੁਸੀਂ ਉਹ ਆਰਡਰ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਲੇਟੈਸਟ ਡਿਜ਼ਾਈਨ ਨੇ, ਲੇਟੈਸਟ ਪ੍ਰਿੰਟ ਹੈ, ਲੇਟੈਸਟ ਫੈਬਰਿਕ ਹੈਗਾ ਤੇ ਬਹੁਤ ਵਧੀਆ। ਹਰ ਇੱਕ ਕੱਪੜਾ ਆਪਾਂ ਰਿਵਾਜ਼ ਮੁਤਾਬਿਕ ਲੈ ਕੇ ਆਉਂਦੇ ਆਂਗੇ ਵੀ ਹਾਂ ਹੁਣ ਇਦਾਂ ਇਹ ਵਾਲੀ ਚੀਜ਼ ਚੱਲੀ ਹੈਗੀ। ਲਓ ਜੀ, ਇਸ ਤੋਂ ਬਾਅਦ ਹੈਗਾ ਇਹਦੇ ਵਿੱਚ ਲਵੈਂਡਰ ਸ਼ੇਡ ਹੈਗਾ।
ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇੱਕ ਲੈਣਾ ਸੂਟ, ਦੋ ਲੈਣਾ, ਜਿੰਨੇ ਵੀ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਲਓ ਜੀ, ਬਾਕੀ ਇਹ ਤੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਕਿਉਂਕਿ ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਹੈਗੀ। ਜੇ ਤੁਸੀਂ ਇਹਦੇ ਉੱਪਰ ਵਰਕ ਕਰਵਾਓਗੇ ਤਾਂ ਹੋਰ ਇਸ ਤੋਂ ਵੀ ਜ਼ਿਆਦਾ ਸੋਹਣਾ ਬਣ ਜੂ। ਜਿੱਦਾਂ ਕਿ ਇਹਦੇ ਉੱਪਰ ਗ੍ਰੀਨ ਕਲਰ ਦਾ ਪੈਚ ਲਾ ਕੇ ਬਹੁਤ ਜ਼ਿਆਦਾ ਸੋਹਣਾ ਵਰਕ ਉੱਠੂਗਾ, ਇਹ ਤਾਂ ਤੁਸੀਂ ਕਰਵਾ ਸਕਦੇ ਹੋਗੇ। ਇਹਦੇ ਵਿੱਚ ਵੀ ਆਏ ਸੀਗੇ, ਆਪਾਂ ਚਾਰ ਰੰਗ ਲੈ ਕੇ ਆਏ ਸੀ, ਚਾਰ ਕਲਰ ਸੀਗੇ ਇਹਦੇ ਵਿੱਚ। ਸੂਟ ਹੈਗੇ ਨੇ ਅਵੇਲੇਬਲ, ਕਿਉਂਕਿ ਨਵਾਂ ਫੈਬਰਿਕ ਹੈ, ਅੱਜ ਹੀ ਪਾਇਆਗਾ। ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ ਇੱਕ ਤੋਂ ਦੋ ਸੂਟ, ਜਿਵੇਂ ਵੀ ਤੁਸੀਂ ਆਰਡਰ ਕਰੋਗੇ ਬਸ ਇੱਥੇ ਤੱਕ ਮਿਲ ਜਾਣਗੇ ਸੂਟ। ਲਓ ਜੀ, ਅਗਲਾ ਹੈਗਾ ਜੀ ਪਿੰਕ ਕਲਰ, ਤੇ ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਹੁਣ ਆਪਾਂ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਆਂਗੇ, ਤੇ ਇੱਕ ਇਹਦੇ ਵਿੱਚ ਕਲਰ ਹੈਗਾ ਰਸਟ ਸ਼ੇਡ ਹੈਗਾ। ਲਓ ਜੀ, ਇਹ ਵਾਲਾ ਸ਼ੇਡ ਵੀ ਤੁਸੀਂ ਚੈੱਕ ਕਰ ਸਕਦੇ ਹੋ, ਰਸਟ ਸ਼ੇਡ ਹੈਗਾ। ਲਓ ਜੀ, ਆਰਡਰ ਆਪਣਾ ਜਲਦੀ ਕਰ ਦਿਓ, ਜਿਵੇਂ ਜਿਵੇਂ ਭੈਣਾਂ ਦੀ ਪੇਮੈਂਟ ਆਈ ਜਾਊਗੀ ਉਹਨਾਂ ਉਹਨਾਂ ਲਈ ਆਪਾਂ ਇਹ ਸੂਟ ਨੇਗੇ ਦੇ ਦਾਂਗੇ। ਲਓ ਜੀ, ਜੇ ਬਾਹਰ ਤੋਂ ਭੈਣਾਂ ਦੇ ਆਰਡਰ ਚੱਲ ਰਹੇ ਨੇ, ਕਾਫੀ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਤਾਂ ਤੁਸੀਂ ਆਪਣੇ ਸੂਟ ਇਹ ਐਡ ਕਰਵਾ ਸਕਦੇ ਹੋ ਵਿੱਚ। ਤੇ ਹੁਣ ਆਪਾਂ ਇੱਕ ਤੁਹਾਨੂੰ ਨਵੀਂ ਚੀਜ਼ ਹੋਰ ਦਿਖਾਉਣੇ ਆਂਗੇ, ਤੇ ਬਹੁਤ ਜ਼ਿਆਦਾ ਸੋਹਣੀ ਆਪਾਂ ਜਾਰਜਟ ਲੈ ਕੇ ਆਏ ਆਂਗੇ। ਕੋਈ ਇਹਦੇ ਉੱਪਰ ਵਰਕ ਕਰਵਾਉਣ ਦੀ ਲੋੜ ਨਹੀਂ, ਵਿਦ ਵਰਕ। ਇਹ ਆਪਾਂ ਦੁਪੱਟਿਆਂ ਨਾਲ ਵੀ ਸੂਟ। ਹਾਂਜੀ, ਆਪਾਂ ਲੈ ਕੇ ਆਏਂਗੇ ਆਰੀ ਵਰਕ ਦੇ ਬਹੁਤ ਜ਼ਿਆਦਾ ਸੋਹਣੇ ਸੂਟ। ਪਹਿਲਾਂ ਇਹ ਆਪਾਂ ਵਿਦ ਦੁਪੱਟਾ ਸੇਲ ਕੀਤੇ ਨੇਗੇ, ਹੁਣ ਆਪਾਂ ਲੈ ਕੇ ਆਏ ਵਿਦਆਊਟ ਦੁਪੱਟਾ, ਤੇ ਇਹਨਾਂ ਦਾ ਪ੍ਰਾਈਸ ਹੈਗਾ ਸਾਢੇ ਪੰਦਰਾਂ ਸੌ। ਜਾਰਜਟ ਦੇ ਉੱਪਰ ਨੇ, ਬਹੁਤ ਜ਼ਿਆਦਾ ਸੋਹਣਾ ਜਾਰਜਟ ਦਾ ਫੈਬਰਿਕ ਲੱਗਿਆ ਹੋਇਆ ਹੈਗਾ। ਕੋਈ ਇਹਨੂੰ ਤੁਹਾਨੂੰ ਪ੍ਰੈਸ ਕਰਨ ਦੀ ਲੋੜ ਨਹੀਂ ਹੈਗੀ, ਤੁਸੀਂ ਬਿਨਾਂ ਪ੍ਰੈਸ ਤੋਂ ਇਹਨੂੰ ਪਾ ਸਕਦੇ ਹੋਗੇ ਤੇ ਘਰ ਇਹ ਵਾਸ਼ ਹੋ ਜਾਣਗੇ। ਸਾਢੇ ਪੰਦਰਾਂ ਸੌ ਪ੍ਰਾਈਸ ਹੈਗਾ। ਪ੍ਰਿੰਟ ਡਿਜ਼ਾਈਨ ਸਭ ਦੇ ਅਲੱਗ-ਅਲੱਗ ਆਉਣਗੇ, ਜਿਵੇਂ ਕਿ ਤੁਹਾਨੂੰ ਕੋਈ ਇਹਦੇ ਉੱਪਰ ਵਰਕ ਕਰਾਉਣ ਦੀ ਲੋੜ ਨਹੀਂ, ਵਿਦ ਵਰਕ ਆਰੀ ਹੋਇਆ ਹੋਇਆਗਾ। ਸਾਢੇ ਪੰਦਰਾਂ ਸੌ ਪ੍ਰਾਈਸ ਰਹੂਗਾ, ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਹੈਗੀ ਸਾਰੇ। ਲਓ ਜੀ, ਨੈਕਸਟ ਕਲਰ ਹੈਗਾ ਗਾ ਜਿੱਦਾਂ ਕਿ ਬਲੈਕ। ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਰੱਖਣਾ ਚਾਹੁੰਦੇ ਹੋ, ਕੰਟਰਾਸਟ ਰੱਖ ਸਕਦੇ ਹੋਗੇ। ਜੇ ਤੁਸੀਂ ਇਦਾਂ ਹੀ ਮਤਲਬ ਇਹਨੂੰ ਸਟਿਚ ਕਰਵਾਉਣਾ ਚਾਹੁੰਦੇ ਹੋਗੇ, ਹਨਾ, ਕੰਟਰਾਸਟ ਨਹੀਂ ਰੱਖਣਾ ਹੈਗਾ, ਤਾਂ ਤੁਸੀਂ ਮਤਲਬ ਇਹ ਬੇਸ ਨਾਲ ਦਾ ਵੀ ਰੱਖ ਸਕਦੇ ਹੋ। ਜੇ ਤੁਸੀਂ ਇਹਨੂੰ ਇਦਾਂ ਹੀ ਸਟਿਚ ਕਰਵਾਉਣਾ ਚਾਹੁੰਦੇ ਹੋ, ਥੋੜਾ ਬਹੁਤਾ ਡਿਜ਼ਾਈਨ ਕਰਕੇ, ਜਿਹਦੇ ਇਹਦੇ ਵਿੱਚ ਫੁੱਲ ਪਏ ਹੋਏ ਨੇ, ਉਦਾਂ ਦੇ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋਗੇ। ਕਲਰ ਸਾਰੇ ਹੀ ਸੋਹਣੇ ਨੇ, ਪ੍ਰਿੰਟ ਅਲੱਗ-ਅਲੱਗ ਨੇ। ਇੱਕ ਲੋ, ਦੋ ਲੋ, ਜਿੰਨੇ ਵੀ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਫੈਬਰਿਕ ਦੀ ਕੁਆਲਿਟੀ ਇੰਨੀ ਜ਼ਿਆਦਾ ਸੋਹਣੀ ਹੈ, ਕਿਉਂਕਿ ਇਹ ਸਟੱਫ ਦੀ ਜਿਹੜੀ ਫਿਟਿੰਗ ਹੈਗੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈਗੀ। ਲਓ ਜੀ, ਨੈਕਸਟ ਕਲਰ ਹੈਗਾ ਪੀਚ ਹੈਗਾ। ਲਓ ਜੀ, ਕਲਰ ਇੱਕ ਤੋਂ ਇੱਕ ਹੈਗਾ। ਜੇ ਤੁਸੀਂ ਕਿਸੇ ਨੂੰ ਗਿਫਟ ਕਰਨੇ ਨੇ ਇਹ ਸੂਟ, ਤੁਸੀਂ ਦੇਣ ਲੈਣ ਲਈ ਵੀ ਲੈਣੇ ਨੇ, ਹਨਾ, ਜਿੱਦਾਂ ਕਿ ਹੁਣ ਵਿਆਹਾਂ ਦਾ ਸੀਜ਼ਨ ਹੈਗਾ, ਤਾਂ ਵੀ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਤੁਸੀਂ ਬੇਫਿਕਰ ਹੋ ਕੇ ਇਹਨੂੰ ਲੈ ਸਕਦੇ ਹੋ। ਜੇ ਤੁਸੀਂ ਆਪ ਵੀ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ ਤਾਂ ਵੀ ਤੁਸੀਂ ਕਰਵਾ ਸਕਦੇ ਹੋਗੇ। ਲਓ ਜੀ, ਪ੍ਰਿੰਟ ਦੇਖ ਸਕਦੇ ਹੋ, ਕਲਰ ਦੇਖ ਸਕਦੇ ਹੋ, ਡਿਜ਼ਾਈਨ ਦੇਖ ਸਕਦੇ ਹੋਗੇ, ਸਾਰਿਆਂ ਦੇ ਅਲੱਗ-ਅਲੱਗ ਨੇਗੇ। ਲਓ ਜੀ, ਇਹਦੇ ਤੇ ਇਹਦੇ ਵਿੱਚ ਅਲੱਗ-ਅਲੱਗ ਦਾ ਡਿਜ਼ਾਈਨ ਹੈਗਾ, ਥੋੜਾ ਜਿਹਾ ਉੱਨੀ ਵੀਹ ਦਾ ਕਲਰ ਦਾ ਫਰਕ ਹੈ। ਮੈਂ ਤੁਹਾਨੂੰ ਦੋਨੋਂ ਤਾਂ ਦਿਖਾਏ ਨੇ ਵੀ ਤੁਹਾਨੂੰ ਪਤਾ ਲੱਗ ਸਕੇ ਹਨਾ ਵੀ ਕਿਹੜਾ ਹੈਗਾ। ਲਓ ਜੀ, ਇੱਕ ਸੂਟ ਹੈਗਾ, ਦੋ ਦੋ ਹੈਗੇ ਨੇ ਅਵੇਲੇਬਲ, ਜਿੰਨੇ ਵੀ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਕਰ ਸਕਦੇ ਹੋਗੇ। ਇਹ ਥੋੜਾ ਜਿਹਾ ਕਲਰ ਦਾ ਫਰਕ ਹੈਗਾ ਉਹਦੇ ਨਾਲੋਂ, ਉੱਨੀ ਵੀਹ ਦਾ, ਜ਼ਿਆਦਾ ਨਹੀਂ। ਲਓ ਜੀ, ਵਾਈਟ ਦੇ ਉੱਪਰ ਤੁਸੀਂ ਪ੍ਰਿੰਟਿੰਗ ਦੇਖ ਸਕਦੇ ਹੋਗੇ। ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ ਪੈਚ ਲਗਾ ਕੇ ਤਾਂ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਜੇ ਤੁਸੀਂ ਇਸ ਤਰ੍ਹਾਂ ਵੀ ਇਹਨੂੰ ਪਾਉਂਦੇ ਹੋਗੇ ਤਾਂ ਵੀ ਵਧੀਆ ਬਣੂਗਾ, ਬਿਨਾਂ ਜਿੱਦਾਂ ਕਿ ਤੁਸੀਂ ਹਨਾ ਆਪਾਂ ਵਰਕ ਨਹੀਂ ਕਰਵਾਉਣਾ ਚਾਹੁੰਦੇ। ਦੁਪੱਟਾ ਤੁਸੀਂ ਇਹਦੇ ਨਾਲ ਜਾਰਜਟ ਦਾ ਰੱਖ ਸਕਦੇ ਹੋਗੇ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਹਰ ਇੱਕ ਚੀਜ਼ ਦੀ ਡਿਟੇਲ ਦਿੰਦੀ ਹੁੰਦੀ ਆ ਵੀ ਤੁਸੀਂ ਇਹਦੇ ਨਾਲ ਇਹ ਐਦਾਂ ਐਵੇਂ ਦਾ ਦੁਪੱਟਾ ਰੱਖ ਸਕਦੇ ਹੋ, ਇਹਦੇ ਨਾਲ ਇਸ ਤਰ੍ਹਾਂ ਸਿਲਾਈ ਕਰਾ ਸਕਦੇ ਹੋ ਹਨਾ। ਜੇ ਤੁਸੀਂ ਸਾਡੇ ਕੋਲੋਂ ਸਿਲਾਈ ਨਹੀਂ ਵੀ ਕਰਾਉਂਦੇ ਹੈਗੇ, ਜਦੋਂ ਆਪਾਂ ਹੁਣ ਸਟਿਚਿੰਗ ਵਾਲੀ ਵੀਡੀਓ ਹੈ ਘੱਟ ਪੈਂਦੀ ਹੈਗੀ, ਕਿਉਂਕਿ ਸਟਿਚ ਹੋ ਕੇ ਜਾਈ ਜਾਂਦੇ ਨੇਗੇ ਸੂਟ, ਇਕੱਠੇ ਜਾਂਦੇ ਨੇਗੇ ਤੇ ਉਹਨਾਂ ਦੀ ਵੀਡੀਓ ਘੱਟ ਪੈਂਦੀ ਹੈ। ਨਹੀਂ ਤੁਸੀਂ ਡਿਜ਼ਾਈਨ ਸਾਡੇ ਵਾਲੇ ਸਕਰੀਨਸ਼ਾਟ ਲੈ ਕੇ ਤੁਸੀਂ ਜਿੱਥੋਂ ਵੀ ਤਿਆਰ ਕਰਵਾਉਂਦੇ ਹੋ ਕਰਵਾ ਸਕਦੇ ਹੋਗੇ। ਲਓ ਜੀ, ਇਹ ਲਾਸਟ ਸੂਟ ਸੀਗਾ, ਤੁਸੀਂ ਦੇਖ ਸਕਦੇ ਹੋ ਕਾਫੀ ਸੂਟ ਨੇਗੇ ਅੱਜ ਆਪਾਂ ਵੀਡੀਓ ਦੇ ਵਿੱਚ ਦਿਖਾਏ ਨੇ। ਅਲੱਗ-ਅਲੱਗ ਪ੍ਰਾਈਸ ਰਹੂਗਾ ਇਹਨਾਂ ਦਾ, ਪੰਦਰਾਂ ਸੌ ਪੰਜਾਹ ਪ੍ਰਾਈਸ ਹੈਗਾ। ਦੁਪੱਟਾ ਵਗੈਰਾ ਨਹੀਂ ਹੈਗਾ, ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਦੁਪੱਟਾ ਲਗਾ ਕੇ ਦੇ ਦਾਂਗੇ। ਹਰ ਇੱਕ ਮਟੀਰੀਅਲ ਦੇ ਦੁਪੱਟੇ ਆਪਣੇ ਕੋਲ ਹੈਗੇ ਨੇ, ਚਾਹੇ ਤੁਸੀਂ ਸੈਮੀ ਚ ਲਓ, ਚਾਹੇ ਤੁਸੀਂ ਫੁੱਲ ਪਿਓਰ ਦੇ ਵਿੱਚ ਲਓ। ਕੋਈ ਵੀ ਤੁਸੀਂ ਹੈਂਡ ਵਰਕ ਦਾ ਸੂਟ ਦੇਣਾ ਚਾਹੁੰਦੇ ਹੋਗੇ ਹਨਾ, ਵੀ ਇਹ ਨਾ ਸੋਚੋ ਸਾਡੇ ਕੋਲੇ ਫੈਬਰਿਕ ਨਹੀਂ ਅਵੇਲੇਬਲ ਹੈਗਾ, ਸਾਰਾ ਫੈਬਰਿਕ ਅਵੇਲੇਬਲ ਹੈ। ਸੈਮੀ ਦੇ ਵਿੱਚ ਲਓ, ਫੁੱਲ ਪਿਓਰ ਦੇ ਵਿੱਚ ਲਓ, ਜਿਹੜੀ ਚੀਜ਼ ਦੀ ਵੀ ਤੁਸੀਂ ਸਾਡੇ ਕੋਲੇ ਡਿਮਾਂਡ ਕਰੋਗੇ, ਪਿਕ ਸ਼ੇਅਰ ਕਰੋਗੇ, ਹਰ ਇੱਕ ਚੀਜ਼ ਤੁਹਾਡੇ ਲਈ ਹਾਜ਼ਰ ਹੈਗੀ। ਤੁਸੀਂ ਆਪਣਾ ਡਿਜ਼ਾਈਨ ਸੈਂਡ ਕਰ ਸਕਦੇ ਹੋਗੇ। ਸਾਡੇ ਡਿਜ਼ਾਈਨ ਨੇ ਕਿ ਜਿਹੜੇ ਹੁਣ ਆਪਣੇ ਵਰਕ ਵਾਲੇ ਸੂਟ ਰੈਡੀ ਹੋ ਰਹੇ ਨੇ, ਲੈ ਕੇ ਆਵਾਂਗੇ ਤੁਹਾਡੇ ਲਈ ਵੀਡੀਓ, ਉਹਦੇ ਵਿੱਚੋਂ ਵੀ ਸਿਲੈਕਟ ਕਰ ਸਕਦੇ ਹੋ। ਮਸ਼ੀਨ ਵਰਕ, ਆਰੀ ਵਰਕ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਵੀ ਤੁਸੀਂ ਡਿਜ਼ਾਈਨ ਸਾਡੇ ਨਾਲ ਸ਼ੇਅਰ ਕਰ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।